ਕਮੈਂਟ ਕਰਕੇ ਮਿੱਤਰੋ ਜ਼ਰੂਰ ਦੱਸਿਓ, ਸਲੈਂਸਰ ਇਹਦਾ ਹੀ ਰਹਿਣ ਦੀਏ ਕਿ ਚੇਂਜ ਕਰ ਦਈਏ। ਵੇਟ ਤੇ ਆਪਾਂ ਸੁਪਰ ਸੀਡਰ ਜਦੋਂ ਚਲਾਉਣਾ ਉਦੋਂ ਦੋ ਹੋਰ ਪਾ ਦਾਂਗੇ।
ਭੱਠ ਮਾਜਰੇ ਕੋਲ ਵੀ ਵਿਚਾਰੇ ਕਿਸੇ ਨੇ ਦੋ ਕਿੱਲੇ ਵਾਏ ਨੇ।
ਕੱਲ ਦਾ ਮੀਂਹ ਪੈਣ ਦਿਆ, ਕੱਲ ਵੀ ਬੜਾ ਪੈ ਗਿਆ ਸੀ ਤੇ ਅੱਜ ਰਾਤ ਵੀ ਬੜਾ ਪਿਆ, ਤੇ ਬੋਰ ਆਪਾਂ ਨੂੰ ਫਿਰ ਚਲਾਉਣਾ ਪਿਆ। ਇੱਕ ਸੌ ਇਕੱਤੀ ਵੈਰਾਈਟੀ ਮਿੱਤਰੋ ਆਪਣੀ ਆ ਏ, ਆ ਕਰੋ ਚੈੱਕ। ਮਾਰੀ ਹੈ ਤੇ ਹੈ ਬਟ ਦੋ ਚਾਰ ਚਾਰ ਕੁ ਪਰਸੈਂਟ ਬਸ, ਜ਼ਿਆਦਾ ਕੋਈ ਨਹੀਂ ਗੀ, ਬਾਕੀ ਸਹੀ ਹੈ।
ਦੇ ਕੱਲ੍ਹ ਹੀ ਟਪਾਤੀਆਂ ਹਨ ਜਦੋਂ ਆਏ ਸਾਂ, ਪਰ ਬੁਰੀ ਕਾਰ ਕਰਤੀ ਹੁਣ ਤੇ।
ਆ ਮਿੱਤਰੋ ਚਾਰ ਪੰਜ ਕਿੱਲੇ ਖਰਾਬ ਨੇ ਹੁਣ ਮੰਨ ਲਓ ਉੱਕਾ ਹੀ, ਤੇ ਇਹਦੇ 'ਚ ਘੱਟੋ ਘੱਟ ਵੀ ਸੱਠ ਸੱਤਰ ਹਜ਼ਾਰ ਦੀ ਦਵਾਈ, ਖਾਦ, ਦਵਾਈ ਤੇ ਏ ਟੂ ਜ਼ੈਡ ਸਾਰਾ ਪ੍ਰੋਸੀਜਰ ਮਤਲਬ ਕਿ ਨਿਬੜ ਗਿਆ, ਤੇ ਹੁਣ ਸਪਰੇਅ ਹੋਣੀ ਆ ਤੇ ਵੱਢਣੀ ਸੀ ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮਿੱਤਰੋ ਨਵੇਂ ਵਲੋਗ 'ਚ। ਬੱਦਲ ਬਣਿਆ ਫੁੱਲ ਤਸੱਲੀਆਂ ਦਾ ਬਾਹਰ, ਮੀਂਹ ਸਵੇਰੇ ਤੇ ਪਿਆ ਥੋੜਾ ਜਿਹਾ। ਕੱਲ ਆਪਾਂ ਖਾਦ ਖੁਦ ਲੈਣ ਦੀ ਸੀ ਸਾਰੀ, ਇੰਨੇ ਅੱਜ ਪਾਉਣ ਦਾ ਟਾਈਮ ਮਿਲਦਾ ਕਿ ਨਹੀਂ। ਆ ਕਰੋ ਚੈੱਕ ਮੌਸਮ ਕੀ ਹਾਲ ਹੋਇਆ ਪਿਆ।
ਕਰੋ ਮਿੱਤਰੋ ਮੀਂਹ ਚੈੱਕ। ਮੈਂ ਤੇ ਅੰਦਰ ਆਇਆ ਬਸ ਮੜ ਜਾ। ਓਏ ਹੋਏ ਹੋਏ, ਵੱਟਾਂ ਦੇ ਕੱਲ੍ਹ ਹੀ ਟਪਾਤੀਆਂ ਹਨ ਜਦੋਂ ਆਏ ਸਾਂ, ਪਰ ਬੁਰੀ ਕਾਰ ਕਰਤੀ ਹੁਣ ਤੇ। ਕਰੋ ਚੈੱਕ,
ਆਪ ਹੀ ਹਿਸਾਬ ਲਾ ਲਓ ਕਿੰਨਾ ਤੇਜ਼ ਪੈਂਦਾ ਹੋਣਾ ਮੀਂਹ। ਬੱਦਲ ਵੀ ਫੁੱਲ ਤਸੱਲੀਆਂ ਦਾ ਮੇਰੇ ਹਿਸਾਬ ਨਾਲ, ਤੇ ਹੁਣ ਪਏਗਾ ਅੱਧਾ ਪੌਣਾ ਘੰਟਾ, ਬਾਕੀ ਹੁਣ ਵੇਖੋ। ਮਿੱਤਰੋ ਮੀਂਹ ਪੈਣ ਦਿਆ ਫੁੱਲ, ਅੱਜ ਨਾ ਤੇ ਖਾਦ ਨਾ ਦਵਾਈ ਕੋਈ ਸ਼ੈ ਨਹੀਂ ਸੀ ਪੈਣੀ। ਆਪਾਂ ਜਾਈਏ ਭੇਵੇ, ਕੰਮ ਹੈ ਥੋੜਾ ਜਿਹਾ। ਮੂੰਹ ਦਾ ਨਾਸ ਹੋਇਆ ਪਿਆ ਛਾਲਿਆਂ ਨਾਲ, ਬੜਾ ਨਾਸ ਹੋਇਆ ਪਿਆ ਮੂੰਹ ਦਾ। ਜੰਟਾ ਭੇਵੇ ਹੀ ਏ, ਜਾ ਕੇ ਮਿਲਨੇ ਆ ਉਹਨੂੰ। ਉਹ ਭੋਗਾਂ ਦੇ ਦੁਆਲੇ ਹੋਏ ਨੇ, ਜਿੱਥੇ ਭੋਗ ਬਸ ਜੇ ਬਸ ਉੱਥੇ ਹੀ ਖਾਣ ਪੀਣ ਲੱਗ ਜਾਂਦੇ ਨੇ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ ਜਵਾਨਾਂ ਨੂੰ। ਖਾਣ ਪੀਣ ਦੇ ਤੇ ਬਾਹਲੀ ਸ਼ਿਕਾਰੀ ਬਾਣੀ। ਮਹਿੰਦਰਾ ਮਿੱਤਰੋ ਖਲੋਤਾ ਆਪਣਾ ਯੋ ਚੱਲੀ ਆਪਾਂ ਹੁਣ।
ਮਿੱਤਰੋ ਵੇਖਣ ਦਿਆ ਸਾਂ, ਹੁਣ ਆਇਆ ਭੱਠ ਮਾਜਰੇ ਕੋਲ ਵੀ ਵਿਚਾਰੇ ਕਿਸੇ ਨੇ ਦੋ ਕਿੱਲੇ ਵਾਏ ਨੇ। ਮੂੰਹ ਦੀ ਹੁਣ ਦਵਾਈ ਲੈ ਕੇ ਆ, ਮਾੜੀ ਜਿਹੀ ਟੋਪ ਜਿਹੀ ਲਾਈ ਏ, ਇਹਦੇ ਨਾਲ ਫਰਕ ਪਿਆ ਏ। ਨਾਲੇ ਆਹ ਗੋਲੀਆਂ ਜਿਹੀਆਂ ਖਾਧੀਆਂ ਤਿੰਨ, ਦੋ ਤਿੰਨ ਖੁਰਾਕਾਂ, ਚਾਰ ਗੋਲੀਆਂ ਹਨਾ ਖੁਰਾਕ ਇੱਕ ਖਾਧੀ ਏ। ਥੋੜਾ ਜਿਹਾ ਹੁਣ ਮੂੰਹ ਸੁੰਨ ਹੋਇਆ, ਸ਼ੁਕਰ ਏ ਮਾੜਾ ਜਿਹਾ। ਇਹਦੇ ਪੀੜ ਨੇ ਬੁਰੀ ਕਾਰ ਸਵੇਰ ਰੋਟੀ ਮਸਾਂ ਖਾਧੀ ਏ, ਇੱਕ ਰੋਟੀ ਖਾਧੀ ਬਸ, ਉਹ ਵੀ ਜਮਾਂ ਮਤਲਬ ਕਿ ਨਾ ਮਾਤਰ ਹੀ। ਬੜੀ ਬੁਰੀ ਕਾਰ ਕਰਦਾ।
ਬਾਕੀ ਮਿੱਤਰੋ ਚਲੋ ਮਿਲਦੇ ਆ ਤੁਹਾਨੂੰ ਜਾ ਕੇ। ਪਿੱਛੇ ਤੇ ਬੜਾ ਮੌਸਮ ਖਰਾਬ ਸੀ, ਇੱਥੇ ਠੀਕ ਹੈ ਬਿਲਕੁਲ। ਇੱਕੋ ਦਮ ਹੀ ਮੀਂਹ ਪੈਣ ਲੱਗ ਜਾਂਦਾ, ਇੱਕੋ ਦਮ ਹੀ ਹਟ ਜਾਂਦਾ, ਸਮਝੇ ਹੀ ਕੰਮ ਬਾਹਰ ਏ।
ਮਿੱਤਰੋ ਆਪਣੀ ਪਚੱਤਰ ਪਚੱਤਰ ਜ਼ੀਰੋ ਇੱਕ ਲੋ ਹਾਲਾਤ ਮਾਰੀ ਹੈ ਤੇ ਹੈ ਬਟ ਦੋ ਚਾਰ ਚਾਰ ਕੁ ਪਰਸੈਂਟ ਬਸ, ਜ਼ਿਆਦਾ ਕੋਈ ਨਹੀਂ ਗੀ, ਬਾਕੀ ਸਹੀ ਹੈ। ਲਗਭਗ ਮਾਈਨਰ ਮਾਈਨਰ ਤੇ ਅਗੇਤਰੀਆਂ ਚ ਹੈ ਹੀ। ਬਾਕੀ ਅੱਗੇ ਪਰਮਾਤਮਾ ਦੇ ਹੱਥ ਵਾਸੇ ਮੰਨ ਲਓ ਜੋ ਵੀ ਹੈ। ਸੱਚੇ ਪਾਤਸ਼ਾਹ ਮਿਹਰਾਂ ਕਰੇ ਸਭ ਨੂੰ, ਵੱਢਣ ਦੇ ਮੇਰਾ ਦਾਤਾ। ਮਰ ਕੇ ਲੱਗਦੀਆਂ ਨੇ ਇੱਕ ਵਾਰੀ ਤੇ ਮਰ ਕੇ ਮਿੱਤਰੋ ਖਾਦਾਂ ਦਵਾਈਆਂ ਪੈਂਦੀਆਂ ਨੇ, ਲੇਬਰਾਂ ਦਿੱਤੀਆਂ ਜਾਂਦੀਆਂ ਨੇ, ਬੜਾ ਔਖਾ। ਲੰਬੜਦਾਰ ਵੀ ਨਾਲ ਲਾਇਆ ਫਿਰਦਾ ਵਿਚਾਰਾ, ਆਂਦਾ ਸਰਦਾਰ ਜੀ ਬਹੁਤ ਔਖਾ ਕੰਮ ਹੈ, ਹੁਣ ਸਭ ਬਿਮਾਰੀ ਆ ਗਿਆ। ਸਾਡੇ ਕਈਆਂ ਦੇ ਵਿਚਾਰਿਆਂ ਦੇ ਉਹ ਮੈਂ ਵਿਖਾਏ ਤੁਹਾਨੂੰ ਚਾਰ ਕਿੱਲੇ ਵਿਚਾਰਿਆਂ ਦੇ ਪੰਜ ਉਹ ਖਰਾਬ ਹੋ ਗਏ ਉਹਨਾਂ ਦੇ। ਬਾਕੀ ਮਿੱਤਰੋ ਆਪਣੀ ਆ ਖਾਦ ਇਹਨਾਂ ਨੂੰ ਪਈ ਆ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ, ਲਾਸਟ ਤੀਜੀ ਕਰੋ। ਇਹ ਬਿਮਾਰੀ ਕਰਕੇ ਉੱਚੀ ਨੀਵੀਂ ਖਾਦ ਤੇ ਬਿਲਕੁਲ ਸਹੀ ਲੱਗੀ ਹੈ। ਬਾਕੀ ਲੱਗ ਜੇਗਾ ਹੌਲੀ ਹੌਲੀ ਪਤਾ ਕੀ ਪਰਮਾਤਮਾ ਨੇ ਦੇਣਾ ਕੀ ਨਹੀਂ। ਚਲੋ ਮਿੱਤਰੋ ਮਾਰ ਲਈਏ ਗੇੜਾ ਸਾਰੀ ਪੈਲੀ 'ਚ, ਕਰੋ ਚੈੱਕ। ਬਸ ਆਪਣੀਆਂ ਹੀ ਅਗੇਤਰੀ ਲੱਗੀ ਸੀ ਸਭ ਤੋਂ ਪਚੱਤਰ ਹੀ, ਇਕੱਤੀ ਦੀ ਆਪਣੀ ਪਛੇਤਰੀ ਹੈ। ਓਕੇ ਆ ਤੇ ਚਲੋ ਪਹਿਲਾਂ ਹੀ ਮਰੇ ਸਨ ਤੇ ਆ ਹੁਣ ਲਾਏ ਸਨ, ਪਹਿਲਾਂ ਹੀ ਮਰੇ ਸਨ। ਬਾਕੀ ਮਿੱਤਰੋ ਸਹੀ ਹੈ ਕੰਮ ਆ, ਕਰੋ ਚੈੱਕ। ਇਹਦਾ ਮਿੱਤਰੋ ਆ ਵੀ ਪਚੱਤਰ ਹੈ ਆਪਣੀ, ਇਹਦਾ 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 ਪੰਜ ਛੇ ਦਿਨਾਂ ਦਾ ਫਰਕ ਆ। ਪਛੇਤਰੀ ਲੱਗੀ ਹੈ, ਆ ਪਛੇਤਰੀ ਕਰੋ ਚੈੱਕ, ਬਿਲਕੁਲ ਬਰਾਬਰ ਆ ਵੇਖੋ। ਤੇ ਇਹਦੇ 'ਚ ਤਾਂ ਦਿਖਦੇ ਹੀ ਹੋਣੇ ਨੇ ਧੱਬੇ ਜੇ ਉੱਚੇ ਨੀਵੇਂ। ਬਾਕੀ ਮਿੱਤਰੋ ਮੈਂ ਵੇਖਣ ਦਿਆਂ ਉਹ ਵਿਚਾਰੇ ਦੀ ਕ੍ਰੋਪ ਇਨਫੋਰਮੇਸ਼ਨ ਵਾਲੇ ਦੀ, ਉਹ ਵੀ ਆਖਣ ਦਿਆ ਸੀ, ਆਂਦਾ ਵੀ ਉਹ ਕਰੋ ਵੀ ਇਹਦੀ ਬਿਮਾਰੀ ਦਾ ਹੱਲ ਕੋਈ ਨੀ ਗਾ ਕੋਈ, ਵੀ ਲੈ ਭੇਜੋ। ਜੇ ਬਿਮਾਰੀ ਦਾ ਹੱਲ ਕੋਈ ਨੀ ਗਾ ਮੰਨ ਲਓ, ਤੇ ਫਿਰ ਲੈ ਭੇਜਣ ਦਾ ਪੇਡੇ ਦਾ ਕੀ ਫਾਇਦਾ। ਚਲੋ ਮੰਨ ਲਓ ਬਿਮਾਰੀ ਪਤਾ ਵੀ ਲੱਗ ਜਾਂਦੀ ਵੀ ਉਹ ਛੋਟੇ ਬੁੱਝੇ ਵਾਲੀ, ਜਦੋਂ ਹੱਲ ਹੀ ਕੋਈ ਨਹੀਂ ਤੇ ਫਿਰ ਬੰਦਾ ਉੱਥੇ ਕਰੇਗਾ ਕੀ, ਰਗੜ ਦੇਣਾ ਲੈਬ ਵਾਲਿਆਂ ਵੀ। ਬਾਕੀ ਤੁਹਾਨੂੰ ਪਤਾ ਹੀ ਹੈ ਪਰਮਾਤਮਾ ਦੇ ਐਤਕੀ ਧਰ ਕੇ ਰਗੜਨ ਦਿਆ। ਮਿੱਤਰੋ ਆਪਣੇ ਵੱਲ ਤੇ ਪਹਿਲਾਂ ਇਹ ਸੀ ਵੀ ਚੌਦਾਂ ਤੇ ਇਕੱਤੀ ਜੇ, ਬਟ ਨਹੀਂ, ਅਗੇਤ ਅਗੇਤਰੀਆਂ ਸਾਰੀਆਂ ਚ ਹੀ ਹੈ।
ਚਲੋ ਆਹ ਹੁਣ ਪਛੇਤਰੀ ਲੱਗੀ ਹੈ, ਇਹ ਲੱਗੀ ਆਪਣੀ ਆਹ ਤਿੰਨ ਤਰੀਕ ਨੂੰ, ਤਿੰਨ ਚਾਰ ਨੂੰ। ਆਹ ਕਰੋ ਚੈੱਕ, ਆ ਬਰਾਬਰ ਖਲੋ ਖਲੋਤੀ ਹੈ ਬਿਲਕੁਲ, ਨਾ ਉੱਚੀ ਨਾ ਨੀਵੀਂ ਕਿਸੇ ਪਾਸੇ ਵੀ। ਆ ਵੀ ਮਤਲਬ ਕਿ ਉਹਦੇ ਤੋਂ ਇਹਦੇ ਨਾਲੋਂ ਪੰਜ ਛੇ ਪੰਜ ਛੇ ਦਿਨ ਦਾ ਫਰਕ ਹੈ। ਤੇ ਇਕੱਤੀ ਆਪਣੀ ਉਹ ਪਰਾਂ ਲੱਗੀ ਹੈ, ਸਹੀ ਹੈ ਉਹ ਵੀ ਬਿਲਕੁਲ ਉਹਨਾਂ ਜਿਵੇਂ ਮਾਰਿਆ ਫੇਰਾ। ਬਾਕੀ ਮੀਂਹ ਬੜਾ ਜ਼ਿਆਦਾ ਪਿਆ, ਵੇਖ ਲਓ ਮੀਂਹ ਦੇ ਹਾਲ, ਟੁੱਬੀਆਂ ਪਈਆਂ ਨੇ ਮੰਜੀਆਂ। ਆਹ ਤੇ ਚਲੋ ਪੇਡੇ ਉੱਚ ਉੱਚੀ ਹੀ ਜਗ੍ਹਾ ਇੱਥੋਂ ਮਰ ਗਏ ਹਨ ਤੇ ਬਾਅਦ ਚੋਂ ਲਾਏ ਸਨ। ਬਾਕੀ ਪਰਮਾਤਮਾ ਦੇ ਹੱਥ ਵਾਸੇ। ਲੰਬੜਦਾਰ ਆਹ ਵੇਖ, ਜਿਵੇਂ ਇੱਕ ਦੋ ਜਗ੍ਹਾ ਨਾ ਨਾ ਵੇਖ ਆ ਏ ਤੇ ਉਹ ਆ ਕਰਦੀਆਂ ਸਵੇਰੇ ਸੈੱਟ ਮਾੜੀ ਜਿਹੀ। ਆਹ ਵੇਖ ਜਿਵੇਂ ਆ ਏ ਦੇਖੋ। ਬਾਕੀ ਚੋਬਰ ਚੋਬਰਾਂ ਨੇ ਵੀ ਟੁਰ ਜਾਣਾ ਕੱਲ ਨੂੰ ਆਖਣ ਦੇ ਹਨ। ਹਿਚਕੀ ਲੱਗੀ ਹੈ, ਬੜਾ ਤੰਗ ਕਰਦੀ ਏ। ਸ਼ੁਕਰ ਮਾੜੇ ਜਿਹੇ ਛਾਲੇ ਸੈੱਟ ਹੋਏ ਨੇ, ਉਹ ਦਵਾਈ ਜਿਹੀ ਦਿੱਤੀ ਹੈ ਉਹਦੇ ਨਾਲ ਮੂੰਹ ਸੁੰਨ ਜਿਹਾ ਹੋਇਆ, ਥੋੜ੍ਹੀ ਜਿਹੀ ਪੀੜ ਘੱਟ ਹੋਈ ਹੈ। ਬਾਕੀ ਕਰੋ ਚੈੱਕ ਕੀ ਹਾਲ ਹੋਇਆ ਪਿਆ, ਕਰੋ ਚੈੱਕ ਪਾਣੀ ਵੱਟਾਂ ਦੇ ਚੱਲਦਾ ਪਿਆ ਉੱਤੋਂ ਦੀ। ਅਜੇ ਸਾਡੇ ਮੰਨ ਲਓ ਵੀ ਮੋਟਰਾਂ ਅਸੀਂ ਇੱਕ ਵਾਰੀ ਚਲਾਈ ਏ ਡੇਢ ਕੁ, ਤੇ ਉਹ ਵੀ ਇੱਕੋ ਮੋਟਰ ਚਲਾਈ ਏ, ਦੂਜੀ ਤੇ ਇੱਕੋ ਦਿਨ ਹੀ, ਦੂਜੀ ਸੋਰੀ ਘੰਟਾ ਕੁ ਚਲਾਈ ਸੀ ਤੇ ਇੱਕ ਵਾਰੀ, ਫਿਰ ਵੀ ਡੁੱਬੇ ਪਏ ਨੇ ਖੇਤ, ਕੀ ਕਰੇ ਬੰਦਾ ਇੱਥੇ। ਚਲੋ ਚਲੋ ਮਿੱਤਰੋ ਚੱਲੀਏ, ਜਾ ਕੇ ਧਾਰਾਂ ਧੂਰਾਂ ਕੱਢਣੀਆਂ ਨੇ। ਲੰਬੜਦਾਰ ਜਾਣਾ? ਚਲਾ ਫਿਰ, ਬੁਲਟ ਵੀ ਧੋਣ ਵਾਲੀ ਆਪਣੀ, ਚਲੋ ਧੋ ਲਈਏ ਪੈਰ ਪੂਰ, ਚੱਲਦੇ ਆ ਫਿਰ ਘਰਾਂ ਨੂੰ ਮਿੱਤਰੋ। ਇਹਦਾ ਮਿੱਤਰੋ ਤੋੜਤਾ ਪਾਣੀ, ਉੱਥੋਂ ਨੱਕਾ ਖੋਲਤਾ, ਸੰਤੋਸ਼ ਉੱਧਰ ਖੋਲ ਦੇਗਾ, ਗੋਡਾ ਲਾ ਦੇਗਾ ਬੈਂਡ ਤੇ ਉੱਧਰ ਜਾਈ ਜਾਏਗਾ ਪਾਈਪਲਾਈਨ ਦੇ ਥਰੂ। ਮੈਂ ਵਿਖਾਨਾ ਤੁਹਾਨੂੰ ਉਹ ਵੀ। ਇੱਕ ਸੌ ਇਕੱਤੀ ਵੈਰਾਈਟੀ ਮਿੱਤਰੋ ਆਪਣੀ ਆ ਏ, ਆ ਕਰੋ ਚੈੱਕ, ਉਹ ਸਾਹਮਣੇ ਉਹ ਇਧਰੋਂ ਸਾਰੀ ਆ ਇੱਕ ਸੌ ਇਕੱਤੀ ਹੋਈ ਏ ਅਜੇ ਤੱਕ ਤੇ ਚਲੋ ਟਾਲਾ ਹੀ ਏ ਪਰਮਾਤਮਾ ਦੀ ਮਿਹਰ ਨਾਲ। ਆ ਵੀ ਇੱਕ ਸੌ ਇਕੱਤੀ ਮਿੱਤਰੋ ਆਪਣੀ। ਪਾਣੀ ਚੱਲਣ ਦਿਆ ਕਰੋ ਚੈੱਕ ਉੱਤੋਂ ਦੀ, ਕਿਉਂਕਿ ਮੀਂਹ ਬੜਾ ਜ਼ਿਆਦਾ ਪਿਆ ਏ। ਕੱਲ ਸਵੇਰੇ ਵੀ ਪਿਆ ਤੇ ਅੱਜ ਅੱਜ ਵੀ ਪਿਆ, ਸੋਰੀ ਕੱਲ ਰਾਤੀ ਵੀ ਪਿਆ ਸੀ। ਤੇ ਆਹ ਵੇਖੋ ਆਹ ਇਕੱਤੀ ਆਪਣੀ, ਤੇ ਜਿਹੜੀ ਪਛੇਤਰੀ ਪਝੱਤਰ ਲਾਈ ਸੀ ਉਹ ਵੀ ਮੈਂ ਵਿਖਾਨਾ ਤੁਹਾਨੂੰ। ਹਾਂ ਮਿੱਤਰੋ ਪਛੇਤੀ ਜਿਹੜੀ ਪਝੱਤਰ ਸੀ ਰਾਲੀ ਗਈ ਨਾਲ ਬਾਬੇ ਦੀ ਮਿਹਰ ਨਾਲ। ਬਾਕੀ ਕਈ ਪੇਡੇ ਪਹਿਲੇ ਵੀ ਟੁਰ ਪਏ ਨੇ, ਮੰਨ ਲਓ ਕਈ ਟੁਰੇ ਨੇ ਕਈ ਨਹੀਂ ਟੁਰੇ। ਆਹ ਵੇਖੋ ਬਾਂਟਾਂ ਜੀਆਂ ਵਿੱਚੋਂ ਆ ਆਪਣੀ ਸਭ ਤੋਂ ਅਗੇਤਰੀ ਪਚੱਤਰ, ਆ ਕਰੋ ਚੈੱਕ। ਕਈ ਕਈ ਜਗ੍ਹਾ ਸਹੀ ਵੀ ਏ, ਕਈ ਕਈ ਜਗ੍ਹਾ ਉੱਕਾ ਕੰਮ ਖਰਾਬ ਏ, ਜਿਵੇਂ ਚੌਦਾਂ ਚੌਦਾਂ। ਮਿੱਤਰੋ, ਕੱਲ ਦਾ ਮੀਂਹ ਪੈਣ ਦਿਆ, ਕੱਲ ਵੀ ਬੜਾ ਪੈ ਗਿਆ ਸੀ ਤੇ ਅੱਜ ਰਾਤ ਵੀ ਬੜਾ ਪਿਆ, ਤੇ ਬੋਰ ਆਪਾਂ ਨੂੰ ਫਿਰ ਚਲਾਉਣਾ ਪਿਆ। ਆ ਜਾਲੀ ਜੀ ਲਾਤੀ, ਚਲੋ ਇੰਨੇ ਨਾਲ ਪਾਣੀ ਗੰਦਲਾ ਪਾਣੀ ਤੇ ਚਲੋ ਹੈ ਕੋ ਨੀਗਾ, ਪਾਣੀ ਤੇ ਸਾਫ਼ ਸਾਫ਼ ਹੀ ਆਉਂਦੇ ਆ। ਬਾਕੀ ਜਿੰਨਾ ਕੋ ਖਿੱਚੇਗਾ ਖਿੱਚੀ ਜਾਏਗਾ। ਉਹ ਬੋਰ 'ਚ ਬੋਕੀ ਬਣਾਉਣੀ ਪੈਣੀ ਹੈ, ਬੋਕੀ ਤੋਂ ਬਿਨਾਂ ਉਹਨੇ ਚੱਲਣਾ ਕੋਈ ਨੀਗਾ, ਕਿਉਂਕਿ ਉਹ 'ਚ ਪਾਣੀ ਫੁੱਲ ਹੀ ਭਰਿਆ ਆ। ਫਸ ਗਿਆ ਸੀ ਨਾਲ ਗੰਦ ਜਾ। ਤੇ ਬਾਕੀ ਮਿੱਤਰੋ, ਨੱਕੇ ਆਪਾਂ ਅੱਗੇ ਤੋੜ ਦਿੰਦੇ ਆ, ਮੀਂਹ ਦਾ ਪਾਣੀ ਇਹ ਕਿਹੜਾ ਉਹਦਾ ਆਪਣਾ ਆ ਵੀ। ਵਾ ਮਿੱਤਰੋ, ਦੋ ਡਾਲੇ ਡੋਲੇ ਸੁੱਟਣ ਕਰਕੇ ਬਸ ਇੰਨਾ ਕੋਈ ਪਾਣੀ ਖਿੱਚਦਾ ਥੋੜਾ ਜਿਹਾ ਹੀ, ਤੇ ਮੀਂਹ ਦਾ ਪਾਣੀ ਹੈ, ਚਲੋ ਉਧਰੋਂ ਵੀ ਵੈਸੇ ਤੇ ਜਾਂਦਾ ਹੀ ਹੋਣਾ ਪਾਣੀ, ਪਰ ਇੰਨਾ ਵੀ ਨੱਕੇ ਥੋੜੇ ਬਾਤੇ ਫਿਰ ਵੱਢ ਹੁੰਨੇ ਆ। ਉਤਲੇ ਕਿੱਲੇ ਦਾ ਵੀ ਨਿਕਲ ਜੇਗਾ ਤੇ ਥਰੜੇ ਦਾ ਵੀ ਚਲੋ ਨਿਕਲ ਜੇਗਾ, ਨਿਬੜੇਗਾ ਕੰਮ ਇੱਕ ਵਾਰੀ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਆ ਟੋਕਰ ਵੱਲ, ਉਧਰ ਆਪਾਂ ਗੇੜਾ ਗੂੜਾ ਮਾਰ ਕੇ ਆਉਂਦੇ ਆ। ਪਾਣੀ ਰਾਤੀ ਨੱਕੇ ਨੁੱਕੇ ਵੱਢ ਕੇ ਆਏ ਸਾਂ, ਵੀ ਕਿੰਨਾ ਕੁ ਨਿਕਲ ਗਿਆ ਤੇ ਕਿੰਨਾ ਕੁ ਨਹੀਂ। ਬਾਕੀ ਕੱਦੂ ਮਿੱਤਰੋ ਹੁਣ ਲੱਗੇ ਨੇ ਜਾ ਕੇ ਵੇਖ ਲਓ, ਨਹੀਂ ਤੇ ਮੰਨ ਲਓ ਵੀ ਤੁਸੀਂ ਪਹਿਲਾਂ ਇਸ ਤੋਂ ਦਸ ਪੰਦਰਾਂ ਦਿਨ ਪਹਿਲਾਂ ਲੱਗਣ ਲੱਗ ਜਾਂਦੇ ਨੇ। ਵੀ ਐਤਕੀ ਪਤਾ ਨਹੀਂ ਕੀ ਸਿਸਟਮ ਹੈ ਕੀ ਨਹੀਂ, ਬੜੀ ਸਬਜ਼ੀ ਤੇ ਹੋਈ ਨਹੀਂ ਨਾ, ਬਿਲਕੁਲ ਹੀ ਨਹੀਂ ਹੋਈ ਸਬਜ਼ੀ ਤੇ। ਬਾਕੀ ਮਿੱਤਰੋ, ਮੁੰਜੀਆਂ ਅੱਗੇ ਨਾਲੋਂ ਕੰਮ ਸੈੱਟ ਹੈ, ਚੈੱਕ ਜਿਹਦੇ 'ਚ ਥੋੜੀ ਬਹੁਤੀ ਬਿਮਾਰੀ ਸੀ। ਬਾਕੀ ਅੱਗੇ ਪਰਮਾਤਮਾ ਦੇ ਰੰਗ ਨੇ, ਉਹਨੇ ਕੀ ਦਾਣਾ ਪਾਣੀ ਦੇਣਾ ਕੀ ਨਹੀਂ। ਬਾਕੀ ਚਲੋ ਮਿੱਤਰੋ, ਵੱਢ ਆਈਏ ਨੱਕੇ ਨੁੱਕੇ, ਫਿਰ ਖਿੱਚਨੇ ਆ ਕੰਮ। ਔਰ ਉਹ ਚੈੱਕ ਮਿੱਤਰੋ, ਮੀਂਹ ਵੱਟਾਂ ਦੇ ਉੱਤੋਂ ਦੀ ਚੱਲਣ ਦਿਆ ਪਾਣੀ ਜਮਾ ਟਾਪੋ ਟਾਪ। ਇਹ ਮੰਨ ਲਓ ਵੀ ਬਿਲਕੁਲ ਵਧੀਆ ਵੱਟ ਉੱਚੀ, ਪਰ ਜਿੱਥੋਂ ਮੰਨ ਲਓ ਟਰੈਕਟਰ ਟਰੂਕਟਰ ਨਿਕਲਦੇ ਨੇ ਉੱਥੋਂ ਫਿਰ ਤੁਹਾਨੂੰ ਪਤਾ ਹੀ ਹੈ ਉਹ ਹੋ ਜਾਂਦਾ, ਜਿਵੇਂ ਮੰਨ ਲਓ ਨੀਵੀਂ ਰਹਿ ਜਾਂਦੀ ਵੱਟ ਚੇਪਾ ਲਾਉਣ ਦੇ ਬਾਅਦ ਵੀ। ਤੇ ਕਰੋ ਚੈੱਕ, ਚੱਲਣ ਦੀ ਉੱਥੋਂ ਉੱਥੋਂ ਤੇ ਚੱਲਣ ਦੀ, ਬਾਕੀ ਤੇ ਵੱਟ ਉੱਚੀ ਹੈ ਬਿਲਕੁਲ, ਕੋਈ ਦਿੱਕਤ ਨਹੀਂ ਗੀ। ਮੀਂਹ ਅੱਜ ਸਵੇਰੇ ਵੀ ਬੜਾ ਪਿਆ। ਆਹ ਵੇਖੋ, ਓਏ ਹੋਏ ਹੋਏ, ਇਹ ਚੌਦਾਂ ਹੈ। ਬਾਕੀ ਅੱਗੇ ਨਾਲੋਂ ਮਿੱਤਰੋ ਥੋੜਾ ਜਿਹਾ ਫਰਕ ਏ। ਇੱਕ ਚੀਜ਼ ਇਹਦੇ ਚ ਹੋਰ ਏ, ਜਿਵੇਂ ਜਿਹੜੇ ਪੇਡੇ ਆਪਾਂ ਵਿੱਚੋਂ ਪਾੜ ਕੇ ਲਾਏ ਨੇ ਨਾ, ਉਹ ਪੇਡੇ ਨਹੀਂ ਟੁਰੇ, ਪਤਾ ਨਹੀਂ ਕੀ ਚੱਕਰ ਏ। ਤੇ ਜਿਹੜੇ ਬਾਹਰੋਂ ਲਾਏ ਨੇ ਉਹ ਟੁਰ ਪਏ ਨੇ।
ਇਹ ਹੁਣ ਪਤਾ ਨਹੀਂ ਕੀ ਸਿਸਟਮ ਹੈ ਤੇ ਕੀ ਨਹੀਂ।
ਆ ਮਿੱਤਰੋ ਆਪਣੀ ਇਹ ਪਛੇਤਰੀ ਛੱਬੀ ਆ, ਵੇਖ ਲਓ। ਤੇ ਇਹ ਆਪਣੇ ਤੋਂ ਵੀ ਪਛੇਤਰੀ ਲੱਗੀ ਸੀ, ਪਰ ਉਹੀ ਦਿੱਕਤ ਹੈ ਨਾ, ਇਹਦੇ 'ਚ ਵੀ ਬੜੀ ਬਿਮਾਰੀ ਆਈ ਹੈ। ਆਹ ਵੇਖੋ ਹੁਣ, ਬਾਕੀ ਇਕੱਤੀ ਹੁਣ ਆਪਣੀ ਪਛੇਤਰੀ ਹੈ, ਇਕੱਤੀ ਦਾ ਵੇਖੋ ਹੁਣ ਕੀ ਸਿਸਟਮ ਬਣਦਾ ਕੀ ਨਹੀਂ। ਇਹ ਆਪਣਾ ਪੀ ਆਰ ਇੱਕ ਸੌ ਛੱਬੀ ਹੈ। ਰੂੜੀ ਰਾੜੀ ਚੰਗੀ ਛੁੱਟੀ ਦੀ ਤੇ ਬਿੱਠਾਂ ਵਾਲੀ ਵੀ ਦੋ ਦੋ ਟਰਾਲੀਆਂ ਵਿੱਢਾਂ ਸਮੇਤ ਤੁਹਾਨੂੰ ਵਿਖਾਈਆਂ ਹਨ ਮਿੱਤਰੋ, ਉਹ ਵੀ ਪਾਈਆਂ ਨੇ ਨਾਲ ਮੰਨ ਲਓ। ਵੇਖੋ ਹੁਣ ਕੀ ਰਿਜ਼ਲਟ ਹੁੰਦਾ ਤੇ ਕੀ ਨਹੀਂ। ਪਰ ਇੱਕ ਇਹ ਐਤਕੀ ਬਸ ਜੇ ਮੀਂਹ ਨਾ ਨਾ ਪੈਂਦਾ ਫਿਰ ਬੜਾ ਵਧੀਆ ਸਿਸਟਮ ਬਣਨਾ ਸੀ, ਬਸ ਮੀਂਹ ਨੇ ਕੰਮ ਖਰਾਬ ਕੀਤਾ। ਬਾਕੀ ਮਿੱਤਰੋ ਦੋ ਕੁ ਕਿੱਲਿਆਂ 'ਚ ਲੱਗਦਾ ਸੀ ਕੀੜਾ ਜਿਹਾ ਥੋੜ੍ਹਾ ਜਿਹਾ, ਉਹਨਾਂ 'ਚ ਕਲੋਰੋ ਤੇ ਨਾਲੇ ਕੜਾਮਾਂ ਦੀ ਆਈ ਇੱਕ ਦਵਾਈ ਪਹਿਲਾਂ ਵੀ ਪਾਉਂਦੇ ਆਪਾਂ। ਆਹ ਵੇਖੋ, ਓਏ ਹੋਏ ਹੋਏ ਹੋਏ, ਬੜਾ ਨੁਕਸਾਨ ਹੈ, ਬੜਾ ਜ਼ਿਆਦਾ ਜ਼ਿਮੀਂਦਾਰ ਦਾ ਨਾ ਮਿੱਤਰੋ ਮੋਟਾ ਨੁਕਸਾਨ ਹੈ ਇਹ ਚੀਜ਼ 'ਚ, ਬਹੁਤ ਜ਼ਿਆਦਾ। ਵੇਖੋ ਹੈ ਆਪਣੇ ਵੀ ਨੇ ਤੇ ਕੀ ਕਰੇ ਹੁਣ ਜ਼ਿਮੀਂਦਾਰ ਇੱਥੇ। ਆਹ ਵੇਖ ਲਓ, ਮੈਂ ਤੁਹਾਨੂੰ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਵਿਖਾਈ ਸੀ ਆ, ਤੇ ਉਦੋਂ ਕੀ ਹਾਲ ਸੀ ਤੇ ਅੱਜ ਹੋਰ ਭੇਡੇ ਮਰਨ ਲੱਗ ਗਏ ਨੇ। ਇਹ ਮੌਸਮ ਦਾ ਵੀ ਬੜਾ ਸਿਸਟਮ ਭੈੜਾ ਨਾ, ਆਂਦੇ ਨੇ ਚੰਗੀ ਧੁੱਪ ਨਿਕਲੀ ਹੋਏ ਉਹਦੇ 'ਚ ਵਾਹਵਾ ਸੈਟਿੰਗ ਜੀ ਆ ਜਾਂਦੀ ਏ, ਜੇ ਧੁੱਪ ਨਹੀਂ ਮੌਸਮ ਉਵੇਂ ਦਾ ਲੰਡਾ ਪੰਜਾ ਜਾ ਫਿਰ ਦਿੱਕਤ ਏ। ਬਾਕੀ ਮਿੱਤਰੋ ਆਹ ਕਿੱਲਾ ਆ ਆਪਣਾ ਜਿਹੜਾ ਸਭ ਤੋਂ ਭੈੜਾ ਸੀ ਤੇ ਟੁਰ ਪਏ ਨੇ ਪੇਡੇ ਬਾਬੇ ਦੀ ਮਿਹਰ ਨਾਲ, ਐਵੇਂ ਕਹੀ ਜਾਈਏ। ਆਹ ਕਰੋ ਚੈੱਕ, ਤੁਹਾਨੂੰ ਦੂਰੋਂ ਹੀ ਦਿਸਦਾ। ਆਹ ਵੇਖੋ ਤੇ ਉਹ ਪਰਾਂ ਵੇਖੋ। ਬਾਕੀ ਮਿੱਤਰੋ ਇਹਦੇ 'ਚ ਪਾਈ ਆਪਾਂ ਕਲੋਰੋ। ਪਾਣੀ ਆ ਵੇਖੋ ਜਿਵੇਂ ਆਹ ਜਿਵੇਂ ਸਾਫ਼ ਹੈ ਨਾ ਬਿਲਕੁਲ, ਆਹ ਵੇਖੋ ਜਿਵੇਂ ਗੰਧਲਾ ਜਿਹਾ, ਇਹਦੇ 'ਚ ਫਿਰ ਵੀ ਫਰਕ ਹੈ, ਚਲੋ ਇਹਦੇ 'ਚੋਂ ਟੱਪ ਕੇ ਜਾਂਦੇ ਆ, ਬਟ ਆਹ ਵੇਖੋ ਆਹ ਪਾਣੀ ਸਾਫ਼, ਆਹ ਵੇਖੋ ਗੰਧਲਾ। ਤਾਂ ਕਰਕੇ ਇਹਦੇ 'ਚ ਕਲੋਰੋ ਤੇ ਅਗਲੇ 'ਚ ਪਾਈਏ ਤੇ ਇਸ ਤੋਂ ਥੱਲੇ 'ਚ ਥੋੜ੍ਹੀ ਜਿਹੀ ਪਾਈਏ। ਬਾਕੀ ਹੁਣ ਵੇਖੋ ਅੱਗੇ ਕੀ ਬਣਦਾ ਕੀ ਨਹੀਂ, ਕਿਵੇਂ ਸਿਸਟਮ ਹੁੰਦਾ ਤੇ ਕਿਵੇਂ ਨਹੀਂ। ਬਾਕੀ ਮਿੱਤਰੋ ਤੇਲੇ ਦਾ ਤੇ ਬਚਾਅ ਹੈ ਅਜੇ ਤੱਕ, ਅੱਗੇ ਪਰਮਾਤਮਾ ਦੇ ਹੱਥ ਵਾਸੇ ਚਲੋ, ਬਟ ਤੇਲੇ ਦਾ ਹਜੇ ਤੱਕ ਤੇ ਬਚਾਅ ਹੈ। ਆਹ ਕੀ ਏ? ਹੂੰ ਹੂੰ। ਜਿਹੜਾ ਮਿੱਤਰੋ ਇਹਦੇ ਥੱਲੇ ਮੰਨ ਲਓ ਵੀ ਤੇਲਾ ਹੁੰਦਾ ਨਾ, ਉਹੀ ਲੈ ਮਰਦਾ ਬਸ ਸਾਰੀ ਨੂੰ। ਉਵੇਂ ਜੜ੍ਹ ਨੂੰ ਜਿਵੇਂ ਮੰਨ ਲਓ ਵੀ ਤੇਲਾ ਤੁਲਾ ਨਾ ਲੱਗੇ ਤੇ ਫਿਰ ਦੁਬਾਰਾ ਵੀ ਟੁਰ ਪਏ, ਬਟ ਜਿਹੜਾ ਤੇਲਾ ਹੈ ਨਾ, ਜਿਹੜੇ ਜਿਹੜੇ ਪੇਡੇ ਨੂੰ ਲੱਗ ਗਿਆ ਤੇ ਉਹ ਨਾਸ ਲੈ ਮਰਦਾ, ਬੁਰਾ ਹਾਲ। ਉਹ ਮੈਂ ਤੁਹਾਨੂੰ ਵਿਖਾਈ ਸੀ ਇਸ ਤੋਂ ਪਿਛਲੇ ਵਲੋਗ 'ਚ, ਅੱਜ ਵੀ ਮੈਂ ਤੁਹਾਨੂੰ ਜਾਂਦਿਆਂ ਵਿਖਾ ਦਿੰਦਾ। ਕੋਈ ਹਾਲ ਨਹੀਂ ਉਹ ਮੁੰਜੀ ਦਾ, ਚਾਰ ਪੰਜ ਕਿੱਲੇ ਜਮਾਂ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਉਹ ਤੇ ਹੁਣ ਵੀ ਵਾਹ ਕੇ ਜਾਂ ਤੇ ਪਛੇਤਰੀ ਬਾਸਮਤੀ ਤੇ ਛੱਬੀ ਵੀ ਲੱਗ ਜੇ ਤਾਂ ਵੀ ਕੋਈ ਦਿੱਕਤ ਨਹੀਂ, ਛੱਬੀ ਵੀ ਮੰਨ ਲਓ ਪਛੇਤਰੀ ਆ ਹੀ ਇਹ ਜਦੋਂ ਪਝੱਤਰ ਪਝੱਤਰ ਹੋਣੀ ਉਦੋਂ ਹੀ ਵੱਢੀ ਜਾਣੀ ਛੱਬੀ ਵੀ। ਬਾਕੀ ਮਿੱਤਰੋ ਅੱਗੇ ਤੋਂ ਪਚਾਨਵੇਂ ਪਰਸੈਂਟ ਕੋਈ ਪੰਜ ਕੁ ਪਰਸੈਂਟ ਕਿਸਾਨ ਹੋਣਗੇ ਜਿਹੜੇ ਲਾਣਗੇ ਚੌਦਾਂ, ਕੋਈ ਉਹ ਵੀ ਵਿਰਲੇ ਵਾਂਝੇ, ਕੋਈ ਮੇਰਾ ਭਰਾ ਜਿਹਦੇ ਕੋਲ ਹੋਈ ਸੌ ਡੇਢ ਸੌ ਦੋ ਸੌ ਕਿੱਲੇ ਦੀ ਖੇਤੀ ਤੇ ਪੰਜ ਕੁ ਕਿੱਲੇ ਲਾ ਵੀ ਲਏਗਾ ਤੇ ਤਾਂ ਵੀ ਕੋਈ ਚੱਕਰ ਨਹੀਂਗਾ, ਨਹੀਂ ਤੇ ਸਾਡੇ ਵਰਗਿਆਂ ਦਾ ਕਿੱਥੋਂ ਲਾਣਾ ਇਹਨੇ। ਬਾਕੀ ਮਿੱਤਰੋ ਤੁਹਾਡੇ ਸਾਹਮਣੇ ਹੀ ਆ, ਕਰੋ ਚੈੱਕ। ਅੱਗੇ ਨਾਲੋਂ ਤੇ ਥੋੜ੍ਹਾ ਜਿਹਾ ਸੈੱਟ ਹੈ ਕੰਮ, ਬਾਕੀ ਪਰਮਾਤਮਾ ਦੇ ਹੱਥ ਵਾਸੇ। ਤੈਨੂੰ ਹਰ ਇੱਕ ਵਲੋਗਾਂ 'ਚ ਇਹੀ ਆਨਾ ਵੀ ਬਾਕੀ ਪਰਮਾਤਮਾ ਦੇ ਹੱਥ ਵਾਸੇ, ਬੰਦਾ ਕਰ ਵੀ ਕੀ ਸਕਦਾ, ਮਿਹਨਤ ਹੀ ਕਰ ਸਕਦਾ, ਉਹ ਹਰ ਇੱਕ ਜ਼ਿਮੀਂਦਾਰ ਕਰਨ ਦਿਆ। ਕੋਈ ਜ਼ਿਮੀਂਦਾਰ ਇਹ ਥੋੜ੍ਹਾ ਆਂਦਾ ਵੀ ਮੇਰੀ ਫਸਲ ਮਰੇ, ਕਿਹਦਾ ਜੀਅ ਕਰਦਾ ਵੀ ਮੈਂ ਪੁੱਤਾਂ ਨਾਲੋਂ ਵੱਧ ਕੇ ਪਾਲ ਕੇ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਵੀ ਮੇਰੀ ਫਸਲ ਨੂੰ ਦਿੱਕਤ ਆਏ ਜਾਂ ਕੁਛ ਹੋਏ। ਤੁਹਾਨੂੰ ਵੀ ਪਤਾ ਮਿੱਤਰੋ, ਮਰ ਕੇ ਪਲਦੀਆਂ ਨੇ ਇੱਕ ਵਾਰੀ। ਬਾਕੀ ਆਪਣੀ ਛੱਬੀ ਆ ਪਛੇਤਰੀ ਹੈ ਤੇ ਆ ਅਗੇਤਰੀ ਹੈ। ਚਲੋ ਪਰਮਾਤਮਾ ਕਰੇ ਮਿਹਰ ਸੱਚੇ ਪਾਤਸ਼ਾਹ, ਮੈਂ ਕਹਿੰਦਾ ਇਹੋ ਜਿਹੀ ਹਵਾ ਚੱਲੇ ਸਾਰੀ ਬਿਮਾਰੀ ਉਡਾ ਕੇ ਲੈ ਜੇ, ਵਿਚਾਰੀਆਂ ਜਿਹੜੀਆਂ ਮਰੀਆਂ ਨੇ ਉਹ ਵੀ ਉੱਠ ਪੈਣ। ਵੀ ਇੰਨਾ ਬੁਰਾ ਹਾਲ ਹੋਇਆ ਪਿਆ ਕਈ ਕਈ ਜਗ੍ਹਾ 'ਤੇ, ਤੇ ਜਿਹੜੇ ਜਿਨ੍ਹਾਂ ਨੇ ਵਾਹੀਆਂ ਨੇ ਮਿੱਤਰੋ ਉਹ ਉਹਨਾਂ ਦਾ ਹੁਣ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦਾ ਨੁਕਸਾਨ ਹੋਇਆ ਜਾਣਾ ਪਹਿਲਾਂ ਹੀ। ਚਲੋ ਮਿੱਤਰੋ ਧੋ ਲਈਏ ਪੈਰ ਪੂਰ, ਫਿਰ ਚੱਲਦੇ ਹਾਂ ਟੁੱਕ। ਲੇਬਰ ਆਪਣੀ ਟੁਰ ਗਈ ਹੈ ਤੇ ਕਰ ਗਏ ਨੇ ਸਾਫ ਸਫਾਈ, ਨਿਬੇੜ ਕੇ ਗਏ ਨੇ ਜਿੰਨਾ ਕੁ ਪਿਆ ਸੀਗਾ ਨਮਨ ਸਾਰਾ ਨਿਬੇੜ ਗਏ ਨੇ। ਹੁਣ ਆਪਾਂ ਕਰਾਉਣਾ ਪੇਂਟ, ਪੇਂਟ ਮਿੱਤਰੋ ਕਰਾ ਕੇ ਤੇ ਇਹਨੂੰ ਕਰ ਦੇਣਾ ਟੀਚਨ ਪੀਚਨ। ਮੈਂ ਚ ਮੈਂ ਸੱਪ ਸੁੱਪੇ ਇੱਕੋਦਮ ਡਰ ਗਿਆ। ਤੇ ਮੌਸਮ ਮਿੱਤਰੋ ਫੇਰ ਹੋ ਗਿਆ ਮੀਂਹ ਵਾਲਾ, ਕਣੀਆਂ ਤੇ ਥੋੜ੍ਹੀਆਂ ਥੋੜ੍ਹੀਆਂ ਆਉਂਦੀਆਂ ਨੇ। ਇਹਨੂੰ ਮੈਂ ਕੱਲ੍ਹ ਕੱਲ੍ਹ ਤੁਹਾਨੂੰ ਵਿਖਾਇਆ ਸੀ। ਤੇ ਬਾਕੀ ਮਿੱਤਰੋ ਸੈੱਟ ਏ ਕੰਮ ਅਜੇ ਤੇ ਇਕੱਤੀ 'ਚ ਵੀ ਅਜੇ ਤੇ ਪਰਮਾਤਮਾ ਦੀ ਮਿਹਰ ਨਾਲ ਠੀਕ ਏ। ਅੱਗੇ ਸਿਸਟਮ ਹੈ ਤਾਂ ਜਿਵੇਂ ਕਹਿੰਦੇ ਆ ਹਾਂ ਉਹਦੇ ਹੱਥ ਵਾਸੇ, ਜੇ ਉਹਨੇ ਚਾਹਿਆ ਤੇ ਕੋਈ ਦਾਣਾ ਵੱਢਣ ਦੇ ਦੇਗਾ, ਨਹੀਂ ਤੇ ਉਹਦੀ ਮਰਜ਼ੀ ਹੈ। ਪਰ ਮੀਂਹ ਐਤਕੀ ਬੜੇ ਜ਼ਿਆਦਾ ਨੇ। ਆ ਮੀਂਹ ਹੁਣ ਫਿਰ ਕਣੀਆਂ ਪੈਣ ਲੱਗ ਗਈਆਂ ਨੇ, ਆ ਵੇਖੋ ਡਿੱਗਣ ਦੀਆਂ ਨੇ ਕਣੀਆਂ ਥੋੜ੍ਹੀਆਂ ਥੋੜ੍ਹੀਆਂ। ਬਾਕੀ ਵੇਖੋ ਹੁਣ ਬਾਕੀ ਮਿੱਤਰੋ, ਇਹਦੇ ਤੇ ਵੇਨੇ ਆ ਕਰੀਮ ਜਾਂ ਕੌਫੀ ਜਾਂ ਕਲਰ ਕਰਾਵਾਂਗੇ ਘੈਂਟ ਜਿਹਾ। ਚਬੱਚੇ ਚਬੁੱਚੇ ਨੂੰ ਸਾਰਾ A to Z ਕਰਾ ਕੇ ਦੋਵੇਂ ਮੋਟਰਾਂ ਆਪਣੀਆਂ ਹੋ ਜਾਣਗੀਆਂ ਟਿਚਨ ਪਿਚਨ, ਉਹ ਵੀ ਹੋ ਜਾਏਗੀ ਤੇ ਆ ਵੀ ਹੋ ਜਾਏਗੀ ਚੰਗੀ ਤਰ੍ਹਾਂ ਸਾਰਾ। ਇਧਰੋਂ ਵੀ ਮਿੱਤਰੋ A to Z ਕਰਾ ਕੇ ਪੈਪਾਂ ਨੂੰ ਵੀ ਕਰਾ ਦੇਣਾ ਤੇ ਇਹਨੂੰ ਵੀ ਕਰਾ ਦੇਣਾ, ਅੰਦਰੋਂ ਬਾਹਰ ਸਾਰਾ A to Z, ਜਿਹੜੀ ਕੋਈ ਦਿੱਕਤ ਪਰੇਸ਼ਾਨੀ ਨਾ ਰਹੇ। ਤੇ ਕਣੀਆਂ ਹੋ ਗਈਆਂ ਤੇਜ਼ ਮਿੱਤਰੋ, ਟਾਪਾ ਚੱਲਣ ਦਿਆ ਕੰਮ ਟਾਪੋ ਟਾਪ। ਮੌਸਮ ਕਰੋ ਚੈੱਕ। ਬਾਕੀ ਜਿਹੜੀਆਂ ਮਿੱਤਰੋ ਪਛੇਤਰੀਆਂ ਹਨ ਥੋੜੀਆਂ ਜਿਹੀਆਂ, ਉਹਨਾਂ 'ਚ ਪਹਿਲਾਂ ਨਾਲੋਂ ਫਰਕ ਹੈ ਥੋੜਾ ਜਿਹਾ। ਜਿਵੇਂ ਪੇਡੇ ਜਿਹੜੇ ਨੀਵੇਂ ਸਨ ਉਹ ਤੇ ਨੀਵੇਂ ਨੇ, ਬਟ ਦੂਜੇ ਪੇਡੇ ਟੁਰੇ ਨੇ ਸਾਰੇ। ਦੂਜੇ ਪੇਡਿਆਂ ਦੀ ਅਜੇ ਸੈਟਿੰਗ, ਬਟ ਜਿਹੜੀ ਗੇਤਰੀ ਸੀ ਉਹਦਾ ਨਾਂ ਸੀ, ਉਹਦਾ ਉੱਕਾ ਹੀ ਨਾਂ ਸੀ, ਉਹ ਨਹੀਂ ਰਲ ਸਕਦੀ ਹੁਣ, ਬੜਾ ਔਖਾ ਵਾਹ ਕੇ ਨਾ ਬੰਦਾ ਚੁੱਪ ਕਰਕੇ ਉਹਦੇ ਮਿੱਤਰੋ ਹਜੇ ਵੀ ਲਾ ਲੈ। ਹਾਂ ਮਿੱਤਰੋ, ਜਿਹੜੀ ਮੈਂ ਤੁਹਾਨੂੰ ਪਰਸੋਂ ਵਿਖਾਈ ਸੀ ਵਲੋਗ 'ਚ, ਆਹ ਕਰੋ ਚੈੱਕ। ਪਹਿਲਾਂ ਨਾਲੋਂ ਫਰਕ ਪਿਆ ਥੋੜਾ ਜਿਹਾ। ਜਿਵੇਂ ਕੱਲ ਵੀ ਮੀਂਹ ਪਿਆ ਤੇ ਅੱਜ ਵੀ ਮੀਂਹ ਪਿਆ। ਪਰਸੋਂ ਵੇਖੋ ਕਿਵੇਂ ਝੜੀ ਝੜੀ ਜੀ ਹੋ ਗਈ ਉੱਕਾ, ਤੇ ਪਾਣੀ ਵਿਚਾਰਿਆਂ ਨੇ ਉੱਕਾ ਸੁਕਾਇਆ, ਮੀਂਹ ਦਾ ਪਾਣੀ ਵੀ ਜਿਹੜਾ ਹੈ ਥੋੜਾ ਬਹੁਤ। ਵੇਖੋ ਬਾਕੀ ਚਾਰ ਪੰਜ ਕਿੱਲਿਆਂ ਦਾ ਵਿਚਾਰਿਆਂ ਦਾ ਜਮਾ ਬੁਰਾ ਹਾਲ ਹੈ। ਪਹਿਲਾਂ ਗੇਤਰੀ ਨੂੰ ਕੋਈ ਦਿੱਕਤ ਨਹੀਂ, ਪਿਛੇਤਰੀ ਨੂੰ ਹੀ ਮੰਨ ਲਓ, ਐਤਕੀ ਗੇਤਰੀ ਨੂੰ ਆ ਗਈ, ਕੀ ਕਰੇ ਵੇ ਜ਼ਿਮੀਂਦਾਰ ਇੱਥੇ। ਹਾਂ ਮਿੱਤਰੋ, ਦਰ ਕੇ ਵੀ ਦਰ ਕੇ ਲੱਗੀ ਹੈ ਪਚੱਤਰ ਜ਼ੀਰੋ ਇੱਕ ਤੇ ਉਹ ਪਿੱਛੇ ਲੱਗੀ ਛੱਬੀ ਉਧਰ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਠੀਕ ਹੈ ਬਿਲਕੁਲ, ਸਭ ਦੀ ਵਧੀਆ ਰਹੇ। ਹੁਣ ਆਹ ਜਿਵੇਂ ਬਟ ਐਤਕੀ ਸਾਰੀਆਂ ਫਸਲਾਂ 'ਚ ਇੱਕ ਦਿੱਕਤ ਏ ਵੀ ਬਰਾਬਰ ਕੋਈ ਨਹੀਂ ਕੋਈ ਵੀ ਫਸਲ, ਉੱਚੀਆਂ ਨੀਵੀਆਂ ਨੇ। ਕਿਸੇ 'ਚ ਮੰਨ ਲਓ ਬਿਮਾਰੀ ਏ ਪੰਜ ਪਰਸੈਂਟ, ਕਿਸੇ 'ਚ ਸੱਤ, ਐਵੇਂ ਕਿਸੇ 'ਚ ਦਸ, ਇਹ ਸਿਸਟਮ ਹੈ। ਬਿਮਾਰੀ ਲਗਭਗ ਸਾਰੇ ਬੀਆਂ 'ਚ ਹੈ ਵੇ, ਪਤਾ ਨਹੀਂ ਕੀ ਸਿਸਟਮ ਹੈ, ਕਿਵੇਂ ਦਾ ਐਤਕੀ ਮਾਹੌਲ ਹੈ। ਆਹ ਚੀਜ਼ ਥੋੜਾ ਮਿਲ ਜਾਣੀ ਹੈ ਬਾਹਰ, ਆਹ ਚੀਜ਼ ਤੇ ਮਿੱਤਰੋ ਆਪਣੇ ਦੇਸ਼ 'ਚ ਹੀ ਹੈ। ਆਉਂਦੇ ਜਾਂਦੇ ਨੇ ਮਿਲ ਲੈਣਾ ਉੱਥੇ ਤੇ ਕੰਮ ਨਾ ਮਤਲਬ ਏ। ਜਿਵੇਂ ਹੁਣ ਦਰ ਗਿਆ ਏ, ਦਰ ਦਾ ਦਰ ਨੂੰ ਇੰਨਾ ਫਾਇਦਾ ਵੀ ਹੁਣ ਜਿਵੇਂ ਭਾਜੀ ਏਰੀਆ ਨੇ ਉੱਥੇ, ਇਹਨੂੰ ਨਾ ਰੋਟੀ ਪਾਣੀ ਦੀ ਦਿੱਕਤ ਹੈ ਨਾ ਕੁਛ ਏ। ਇਹਨੇ ਕੰਮ ਤੇ ਜਾਣਾ, ਕੰਮ ਤੋਂ ਆਉਣਾ, ਰੋਟੀ ਪਾਣੀ ਆਪਣਾ ਮਿਲ ਜਾਣਾ। ਸਭ ਤੋਂ ਜ਼ਿਆਦਾ ਤੰਗੀ ਆਉਂਦੀ ਉਹਨਾਂ ਨੂੰ ਜਿਨ੍ਹਾਂ ਦੇ ਕੰਮ ਦੀ ਕੰਮ ਦੀ ਕਹਿਣਾ ਸੋਰੀ, ਰੋਟੀ ਪਾਣੀ ਬਣਾਉਣ ਦਾ ਸਭ ਤੋਂ ਵੱਡਾ ਪੰਗਾ। ਹਾਂ ਵੇਖੋ ਚੋਬਰੋ ਕੀ ਹਾਲ ਹੋਇਆ ਪਿਆ।
ਬੁਰਾ ਹਾਲ ਹੈ ਕਈ ਜਗ੍ਹਾ ਤੇ, ਜਮਾ ਹੀ ਬੁਰਾ ਹਾਲ ਹੈ, ਜਮਾ ਹੀ। ਆਹ ਵੇਖੋ ਹੁਣ, ਆਹ ਵੇਖੋ। ਆ ਮਿੱਤਰੋ, ਹੁਣ ਚਾਰ ਪੰਜ ਕਿੱਲੇ ਖਰਾਬ ਹੋਏ ਨੇ ਤੇ ਇੱਕੋ ਜ਼ਿਮੀਂਦਾਰ ਕੀ ਕਰੇ? ਚਾਰ ਪੰਜ ਕਿੱਲਿਆਂ 'ਚ ਲਾ ਲਓ ਹਿਸਾਬ ਤੁਸੀਂ, ਸੱਠ ਸੱਤਰ ਹਜ਼ਾਰ ਦਾ ਨੁਕਸਾਨ ਹੈ। ਆਪਣੇ ਮਿੱਤਰੋ ਜਿਹੜੀ ਪਛੇਤਰੀ ਪਝੱਤਰ ਹੈ, ਉਹਨੂੰ ਕੱਲ੍ਹ ਨੂੰ ਡੇਢ ਡੇਢ ਗੱਟਾ ਖਾਦ ਮਾਰ ਕੇ ਸਾਢੇ ਤਿੰਨ ਤਿੰਨ ਹੋ ਜਾਏਗੀ ਤੇ ਕੰਮ ਕਰ ਦੇਣਾ ਫਿਨਿਸ਼, ਤੇ ਉਧਰੋਂ ਇਕੱਤੀ ਨੂੰ ਵੀ ਨਿਬੇੜ ਦੇਣਾ। ਆਹ ਵੇਖੋ, ਆਹ ਆਹ ਇੱਕ ਸੌ ਇਕੱਤੀ ਹੋਈ ਹੈ, ਅਗੇਤਰੀ ਹੈ, ਬੁਰਾ ਹਾਲ ਹੈ ਇਹਦਾ। ਜਦੋਂ ਦੀ ਮਿੱਤਰੋ ਆਹ ਲੱਗੀ ਹੈ ਨਾ ਮੁੰਜੀ, ਤੇ ਉਦੋਂ ਤੇ ਨੇੜੇ ਤੇੜੇ ਕਿਧਰੇ ਨਹੀਂ ਸੀ ਲੱਗੀ। ਡਰ ਹੋਈ ਹੈ ਨਾ, ਅਗੇਤਰੀ ਨੂੰ ਵੀ ਡਰ ਤੇ ਪਛੇਤਰੀ ਨੂੰ ਵੀ ਡਰ, ਜ਼ਿਮੀਂਦਾਰ ਜਾਏਗਾ ਕਿੱਧਰ? ਕਮੈਂਟ ਕਰਕੇ ਮਿੱਤਰੋ ਜ਼ਰੂਰ ਦੱਸਿਓ, ਸਲੈਂਸਰ ਇਹਦਾ ਹੀ ਰਹਿਣ ਦੀਏ ਕਿ ਚੇਂਜ ਕਰ ਦਈਏ। ਵੇਟ ਤੇ ਆਪਾਂ ਸੁਪਰ ਸੀਡਰ ਜਦੋਂ ਚਲਾਉਣਾ ਉਦੋਂ ਦੋ ਹੋਰ ਪਾ ਦਾਂਗੇ। ਪਹਿਲੀ ਗੱਲ ਤੇ ਛੇਆਂ ਤੇ ਵੀ ਚੱਲੀ ਹੋਣਾ, ਫਿਰ ਆਪਾਂ ਨੂੰ ਲਾਈਟਾਂ ਲਾਉਣੀਆਂ ਪੈਣੀਆਂ ਨੇ ਨਹੀਂ ਤੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਲੈਂਸਰ ਆਹੀ ਰਹਿਣ ਦੀਏ ਜਾਂ ਜਾਲੀ ਵਾਲਾ ਲਾ ਦਈਏ, ਕਿਵੇਂ। ਇੱਕ ਇਹਦੀ ਬਾਰਲੈਟ ਸੈੱਟ ਕਰਾਉਣ ਵਾਲੀ ਏ, ਆ ਵੀ ਕਰਾਉਂਦੇ ਆ। ਇਹਨੂੰ ਸਾਰੀ ਸੈਟਿੰਗ ਸ਼ੂਟਿੰਗ ਕਰਾ ਕੇ ਫਿਰ ਇਹਨੂੰ ਢੱਕ ਕੇ ਖਿਲਾਰ ਦੇਣਾ। ਆਹ ਥੋੜ੍ਹਾ ਜਿਹਾ ਗਲਤ ਲੱਗ ਗਿਆ ਬਸ, ਇਹਨੂੰ ਵੀ ਸੈਟਿੰਗ ਕਰਾ ਦਿਆਂਗੇ। ਬਾਕੀ ਉੱਤਰੋਂ ਖਾਦ ਖੁਦ ਆਪਾਂ ਸਾਰੀ ਲੈਣ ਦੀ ਸੀ, ਤੁਹਾਨੂੰ ਦੱਸਿਆ ਹੀ ਸੀ ਪਿਛਲੇ ਵਲੋਗਾਂ 'ਚ। ਤੇ ਸਵੇਰੇ ਆਪਾਂ ਨਿਬੇੜ ਦੇਣਾ ਕੰਮ। ਚੰਗਾ ਮਿੱਤਰੋ, ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੋਗ 'ਚ। Good bye.